ਕ੍ਰਮਣੀਆ ਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੰਡਿਆਲਾ ਗੁਰੂ ਵਿਖੇ ਹਰਜਿੰਦਰ ਬਾਂਮਨ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਤਾਂ ਇਸ ਦਰਮਿਆਨ ਜਿੱਥੇ ਉਹਨਾਂ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਚੋਪਟ ਹੋ ਚੁੱਕੀ ਹੈ ਆਪ ਸਰਕਾਰ ਦੇ ਰਾਜ ਦੇ ਵਿੱਚ ਗੁੰਡਾਗਰਦੀ ਤੇ ਡਰ ਦਾ ਮਾਹੌਲ ਹੈ ਸੁਖਬੀਰ ਬਾਦਲ ਨੇ ਇਹ ਕਹਿਣਾ ਕਿ ਹਰਜਿੰਦਰ ਬਾਂਮਨ ਨੂੰ ਪਹਿਲਾਂ ਵੀ ਧਮਕੀਆਂ ਮਿਲ ਚੁਕੀਆਂ ਸਨ ਇੱਕ ਵਾਰੀ ਤਾਂ ਉਹਨਾਂ ਦੇ ਘਰ ਦੇ ਬਾਹਰ ਵੀ ਗੋਲੀਆਂ ਚੱਲੀਆਂ ਤੇ ਉਹਨਾਂ ਨੇ ਦਾਵਾ ਕੀਤਾ ਕਿ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਪੰਜਾਬ ਦੇ ਵਿੱਚ ਕਤਲੋਗਾਂ ਤੇ ਅਨਿਯਮਤਾ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ ਉਹਨਾਂ ਨੇ ਇਲਜ਼ਾਮ ਲਾਇਆ ਕਿ ਐਸਐਚਓ ਤੋਂ ਲੈ ਕੇ ਐਸਐਸਪੀ ਤੱਕ ਹਰ ਕਿਸੇ ਨੂੰ ਰਿਸ਼ਵਤ ਦੇਣੀ ਪੈਂਦੀ ਹੈ ਜਿਹੜੇ ਲੋਕ ਨਸ਼ਜਾ ਦੇ ਖਿਲਾਫ ਆਵਾਜ਼ ਚੁੱਕਦੇ ਨੇ ਉਹਨਾਂ ਨੂੰ ਸ਼ਰਿਆਮ ਮਾਰਿਆ ਜਾਂਦਾ ਹੈ ਇਹ ਸਿਰਫ ਪੈਸਾ ਕਮਾਉਣ ਵਾਲਾ ਨੈਕਸਸ ਬਣ ਚੁੱਕਿਆ ਹੈ ਤਾਂ ਸੁਪੀਰ ਬਾਦਲ ਦਾ ਇਹ ਕਹਿਣਾ ਹੈ ਕਿ ਗੈਂਗਸਟਰ ਸ਼ਰਿਆਮ ਧਮਕੀਆਂ ਦੇ ਰਹੇ ਨੇ ਪੁਲਿਸ ਲੋਕਾਂ ਦੀ ਰਾਖੀ ਕਰਨ ਦੀ ਥਾਂ ਉਲਟਾ ਉਹਨਾਂ ਨੂੰ ਡਰਾ ਰਹੀ ਹੈ ਮੈਂ ਖੁਦ ਕਈ ਪਰਿਵਾਰਾਂ ਦਾ ਨਾਮ ਮਿਲਿਆ ਜਿੱਥੇ ਪੁਲਿਸ ਵਾਲਿਆਂ ਨੇ ਪੈਸੇ ਮੰਗੇ ਨਹੀਂ ਤਾਂ ਮੁੰਡੇ ਨੂੰ ਝੂਠੇ ਇਨਕਾਊਂਟਰ ਦੇ ਵਿੱਚ ਮਾਰ ਦਿੱਤਾ ਜਾਵੇਗਾ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਨੂੰ ਸਿੱਧਾ ਸੰਦੇਸ਼ ਦਿੱਤਾ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਪਰਿਵਾਰ ਨੂੰ ਇਨਸਾਫ਼ ਦਿਵਾਉਣ ਤੇ ਮੁਆਵਜ਼ਾ ਦੇ ਨੌਕਰੀ ਦੇ ਵੀ ਕਦਮ ਚੁੱਕਣ ਤੇ ਅਖੀਰ ਦੇ ਵਿੱਚ ਸੁਖਬੀਰ ਬਾਦਲ ਦੇ ਵੱਲੋਂ ਸੀਰ ਰਾਗੂ ਢੀਂਸਾ ਸਾਹਿਬ ਦੇ ਦੇਹਾਂਤ ਤੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਮੈਂ ਚੰਡਿਆਲਾ ਗੁਰੂ ਮੇջ ਬੈਠਾ ਅਲੀ ਕਪੜੇ ਸਪੱਨੀ ਕਾਉਂਸਲਰ ਜਿਨ੍ਹਾਂ ਨੂੰ ਰਜਿੰਦਰ ਸਿੰਘ ਕਾਉਂਸਲਰ ਜੋ ਭਾਲੀ ਦਲ ਦੇ ਬਹੁਤ ਹੀ ਇਲਾਕੇ ਦੇ ਬੇਹਿੰਤੀ ਕਾਉਂਸਲਰ ਲਗਾਤਾਰ ਜਿੱਤਣ ਵਾਲੇ ਕਾਉਂਸਲਰ ਇਹਨਾਂ ਨੇ ਲੋਕਾਂ ਦੀ ਜ਼ਿੰਦਗੀ ਸੇਵਾ ਹੀ ਕੀਤੀ ਉਹਨਾਂ ਨੂੰ ਦੇਹ ਦਿਹਾੜੇ ਰਾਜਵੇ ਇਚ ਨਾਲੇ ਗੈਂਗਸਟਰਾਂ ਨੇ ਉਹਨੂੰ ਦੇਹ ਦਿਹਾੜ ਕਤਲ ਕੀਤਾ ਅੜੀ ਦਾ ਕੌਂਸਲ ਸੀ ਕਾਲੀਦਲ ਦਾ ਉਹਨੇ ਰੱਗ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ ਉਹਨਾਂ ਨੇ ਧਮਕੀਆਂ ਵੀ ਦਿੱਤੀਆਂ ਕਿ ਸਾਨੂੰ ਤੁਸੀਂ ਤਾਂ ਰੋਕ ਰਹੇ ਹੋ ਪਰ ਅਟਟੇ ਰਹ ਦਸ ਦਿਨ ਗੋਲੀ ਜਲੋਂ ਤੋਂ ਪਹਿਲੇ ਵੀ ਇੰਨਾਂ ਦੇ ਘਰੇ ਗੋਲੀ ਜਲਾਈ ਲਗਾਤਾਰ ਪੁਲਿਸ ਨੂੰ ਦੱਸਿਆ ਗਿਆ 50 ਪੁਲਿਸ ਨੇ ਕੁਝ ਨਹੀਂ ਕੀਤਾ ਤੇ ਦੇਖ ਲਓ ਇੰਨੀ ਗੈਂਗਸਟਰਾਂ ਵਿੱਚ ਐਨੀ ਦਲੇਰੀ ਆ ਗਈ। ਉਹ ਤਾਂ ਪੁਲਿਸ ਨੂੰ ਸਮਝੇ ਨਹੀਂ। ਜਿਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਚ ਆਈ ਹੈ। ਹਰ ਰੋਜ਼ ਤੁਸੀਂ ਦੇਖ ਲਓ। ਰੋਜ਼ ਗੈਂਗਸਟਰ ਲੁੱਟ ਰਹੇ ਐ। ਲੋਕਾਂ ਨੂੰ ਮਾਰ ਰਹੇ ਐ। ਐਕਸਟਰੈਕਸ਼ਨ ਕਰੀ ਜਾਂਦੇ ਐ। ਆਏ ਜੀ ਹਾਲਾਤ ਮੈਂ ਪਹਿਲੇ ਕਿਤੇ ਨਹੀਂ ਦਿੱਤੀ ਜ਼ਿੰਦਗੀ ਦੇਖੀ ਜੈ ਜੀ ਬੁਰੀ ਹਾਲ ਦੀ। ਅੱਜ ਪੰਜਾਬ ਹੀ ਹੋ ਗਈ ਐ। ਇਹਦਾ ਇੱਕ ਵੱਡਾ ਕਾਰਨ ਵੀ ਐ। ਕਿਉਂਕਿ ਆਮ ਆਪੀ ਪਾਰਟੀ ਦੇ ਜਿਹੜੇ ਵਿਧਾਇਕ ਹੈ ਜਾਂ ਲੀਡਰ ਹੈ ਐਸਐਚਓ ਲਾਉਣ ਵਾਸਤੇ ਵੀ ਪੈਸੇ ਲੈਂਦੇ ਹੈ ਐਸਐਸਪੀ ਲਾਉਣ ਵਾਸਤੇ ਪੈਸੇ ਲੈਂਦੇ ਹੈ ਹੁਣ ਜਿਹੜੀ ਪੁਲਿਸ ਤੋਂ ਤੁਸੀਂ ਪੈਸੇ ਲਹੋਗੇ ਆਬਵੀਅਸਲੀ ਉਹਦੀ ਦੇਸ਼ ਖਤਮ ਹੋ ਜੂਗੀ ਤੇ ਅੱਜ ਤੱਕ ਮਾਈ ਬਾਪ ਵੀ ਹੈ ਨਹੀਂ ਹੁਣ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਹੈ ਸਭ ਤੋਂ ਵੱਡਾ ਨਿਸ਼ੇੜੀ ਦਾ ਆਪ ਮੁੱਖ ਮੰਤਰੀ ਹੈ ਸੋ ਜਿਸ ਹਰ ਜਿਸ ਸੂਬੇ ਦਾ ਮੁਖੀ ਆਪਣੀ ਜਿੰਮਵਾਰੀ ਨਾ ਸਮਝੇ ਆਪ ਹੀ ਨਸ਼ੇਚਰੇ ਆਪ ਹੀ ਪੰਜਾਬ ਨੂੰ ਸੂਬੇ ਨੂੰ ਬਰਬਾਦ ਕਰਨ ਦੇ ਲੱਗੇ ਉਹ ਸੂਬੇ ਦਾ ਹੋਣਾ ਕੀ ਹੈ ਜਿੰਨੇ ਤੁਸੀਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇਖ ਲਓ ਸਾਰੇ ਬਾਹਰੋਂ ਆਈ ਹੈ ਬਾਹਰਲੇ ਸੂਬੇ ਦੀ ਹੈ ਕੋਈ ਯੂਪੀ ਤੋਂ ਆਇਆ ਕਿਉਂ ਬਿਹਾਰ ਤੋਂ ਆਇਆ ਸਾਰੇ ਇੱਥੇ ਬੈਠੇ ਆ ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਲੁੱਟਣ ਦਾ ਦੇਖੋ ਕਿੰਨੀਆਂ ਜਾਨਾਂ ਜਾ ਰਹੀਆਂ ਜਿਹੜੇ ਲੋਕ ਨਸ਼ਿਆਂ ਦੇ ਖਿਲਾਫ ਲੜ ਰਹੇ ਜਿਵੇਂ ਸਾਡਾ ਅਰਜੰਦਰ ਸਿੰਘ ਐਮਸੀ ਲੜ ਰਹਿਆ ਸੀ ਅੱਜ ਉਹਨੂੰ ਵੀ ਆਪਣੀ ਜਾਨ ਦੇਣੀ ਪਈ ਪਰ ਅਫਸੋਸ ਇਸ ਗੱਲ ਦਾ ਹੈ ਹਲੇ ਤੱਕ ਦੋਸ਼ੀ ਕੋਈ ਭੱਜੇ ਫਿਰਦੇ ਐ ਕੋਈ ਪੁਲਿਸ ਕੋਈ ਕਾਰੀ ਨਹੀਂ ਲਈ ਐਂ ਲੱਗਦਾ ਜਿਵੇਂ ਪੁਲਿਸ ਤੇ ਡਰੱਗ ਮਾਫੀਆ ਦੇ ਵਿੱਚ ਇੱਕ ਨੈਕਸਸ ਬਣ ਗਿਆ ਪੈਸਾ ਕਮਾਉਣ ਦਾ ਨੈਕਸਸ ਬਣ ਗਿਆ ਤੇ ਮੈਨੂੰ ਤਾਂ ਡਰ ਹੈ ਜਿਵੇਂ ਆ ਖਲਾਤ ਪਣੀ ਜਾਂਦੇ ਐ ਅਗਲੇ ਸਾਲ ਡੇਢ ਸਾਲ ਤੱਕ ਤਬahi ਆ ਜੂਗੀ ਮੈਨ ਲੱਗਦਾ ਇੱਥੇ ਰਹਿਣਾ ਪੰਜਾਬ ਚ ਮੁਸ਼ਕਿਲ ਹੋ ਜਾਣਾ ਐ ਇੰਨਾ ਡਰ ਦਾ ਮਾਹੌਲ ਬਣਿਆ ਪਿਆ ਲੋਕਾਂ ਵਿੱਚ ਸ਼ਾਮ ਨੂੰ ਨਿਕਲਣਾ ਔਖਾ ਹੋ ਗਿਆ ਸ਼ਰੇਆਮ ਗੈਂਗਸਟਰ ਦੁਖਾਂ ਲੈ ਕੇ ਲੋਕਾਂ ਨੂੰ ਰੈਡਨ ਕਰਦੇ ਐ ਓਪਨਲੀ ਥਾਣਿਆਂ ਦੇ ਸੇਮ ਸਾਹਮਣੇ ਕਰੀ ਜਾਂਦੇ ਐ ਕਿਤੇ ਪੁਲਿਸ ਜਮ ਚੁੱਪ ਕਰਕੇ ਬੈਠੀ ਐ ਐਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਹੈ ਕਿ ਥੋੜੀ ਜਿਮਵਰੀ ਹੈ ਇੱਕ ਅਫਸਰ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਜਿਹੜੀ ਜਮਵਰੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ ਕਿ ਮੈਂ ਆਈਜੀ ਨਾਲ ਡੀਆਈਜੀ ਸਾਹਿਬ ਨਾਲ ਸਾਰਿਆਂ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਦੇਖੋ ਇਸ ਪਰਿਵਾਰ ਦੇ ਕੋਈ ਕਮਾਉ ਕੋਤੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਛੋਟੇ ਬੱਚੇ ਆ ਜਿਵੇਂ ਪਰਿਵਾਰ ਚੱਲੂਗਾ ਤੇ ਮੈਂ ਤਾਂ ਕਹਿਣਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਕਿਉਂਕਿ ਆ ਸਹੀ ਮੈਨੇ ਤੇ ਦੋਸ਼ੀ ਪੰਜਾਬ ਸਰਕਾਰ ਆ ਕਿਉਂਕਿ ਉਹਨਾਂ ਦੀ ਜ਼ਿੰਮਵਾਰੀ ਸੀ ਪ੍ਰੋਟੈਕਸ਼ਨ ਦੇਣੀ ਜੇ ਆਪਣੀ ਜ਼ਿੰਮਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਿਆ ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਹੇ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਹੇ ਆ ਉਹਨਾਂ ਨੂੰ ਸ਼ਹੀਦ ਹੋ ਰਿਹਾ ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ ਰਤੂ ਘਟ ਇਹਨਾਂ ਨੂੰ ਕੋਈ ਨੌਕਰੀ ਜਾਂ ਕੁਛ ਨਾ ਕੁਝ ਜਰੂਰ ਦੇਣਾ ਚਾਹੀਦਾ। ਪੱਲਸਾ ਪਹਿਲਾ 19 ਫਰਵਰੀ ਨੂੰ ਹਮਲਾ ਹੋਇਆ ਉਸ ਤੋਂ ਬਾਅਦ 12 13 ਮਈ ਦੀ ਦਰਮਿਆਨੀ ਰਾਤ ਹੋਇਆ ਹਰ ਵਾਰ ਪੁਲਿਸ ਨੂੰ ਕੰਪਲੇਨਟ ਕੀਤੀ ਗਈ। ਐਤੋਂ ਤੱਕ ਕਿ ਐਸਐਸਪੀ ਨੂੰ ਵੀ ਜਿਹੜਾ ਵਟਸਐਪ ਕੀਤਾ ਗਿਆ ਲੈ ਕੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਜਿਹੇ ਚ ਪਰਿਵਾਰ ਨੂੰ ਇਨਸਾਫ ਕਿਸ ਤਰ੍ਹਾਂ ਮਿਲੂਗਾ ਜੀ ਕਿਸ ਤਰ੍ਹਾਂ ਉਮੀਦ ਕੀਤੀ ਜਾ ਸਕਦੀ ਹੈ? ਮੈਂ ਉਹੀ ਕਹਿ ਰਿਹਾ ਆ ਜਿਹੜੀ ਅੱਜ ਇਸ ਘਰ ਦੀ ਕਹਾਣੀ ਹੈ ਨਾ ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਹੈ। ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ ਪੁਲਿਸ ਵਾਲੇ ਪੁੱਛਦੇ ਹੀ ਨਹੀਂ SSB ਨਹੀਂ ਪੁੱਛਦੇ ਐ ਲੱਗਦਾ ਜਿਵੇਂ ਗੈਂਗਸਟਰ ਤੇ ਐਸ ਪੁਲਿਸ ਤੇ ਕੋਈ ਸਾਂਝ ਹੋ ਗਈ ਹੈ ਕਿਉਂਕਿ ਕਰੋੜਾ ਰੁਪਏ ਉਹਨਾਂ ਨੂੰ ਉੱਤੇ ਦੇਣੇ ਪੈਂਦੇ ਆ ਕਰੋੜਾ ਕਮਾਉਣ ਵਾਸਤੇ ਐਜੇ ਲੋਕ ਐਨਾ ਝਾੜੂ ਵਾਲਿਆਂ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਮਹੀਨਿਆਂ ਨੂੰ ਭੱਜਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ ਮੈਂ ਪੁਲਿਸ ਆਫਸਰ ਨੂੰ ਕਹਿੰਦਾ ਤੁਸੀਂ ਤਾਂ ਇੱਥੇ ਰਹਿਣਾ ਹੈ ਕੋਡੀ ਤੋਂ ਜੁਮਰੀਆ ਤੁਹਾਡਾ ਘਰ ਹੈ ਘਰ ਤੁਹਾਡਾ ਜੁਮਰੀਆ ਨਾਓ ਅਸੀਂ ਮੈਂ ਆਪਣੀ ਪਾਰਟੀ ਦਾ ਯੂਨਿਟ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ ਮੈਂ ਇਹਨਾਂ ਨੂੰ ਕਹਿੰਦਾ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਜੁੜ ਕੇ ਤੁਸੀਂ ਜਿਹੜੇ ਆ ਜਾਣਾ ਪਏ ਕੋਰਟ 'ਚ ਵੀ ਜਾਣਾ ਜੇ ਦਰਖਾਸਤ ਵੀ ਦੇਣੀ ਹੋ ਕੁਝ ਵੀ ਕਰਨਾ ਪਏ ਅਕਾਲੀ ਦਲ ਆਪਣੇ ਕੌਂਸਲ ਪੂਰੀ ਲੜਾਈ ਲੜੂਗਾ ਅਕਾਲੀ ਦਲ ਇਸ ਪਰਿਵਾਰ ਨਾਲ ਖੜਾ ਸਾਡੇ ਪਰਿਵਾਰ ਦਾ ਹਿੱਸਾ ਸੀ ਜਿਹੜਾ ਅੱਜ ਬੰਦਾ ਨਹੀਂ ਹੈ ਉਹ ਲਗਾਤਾਰ ਉਹਨੇ ਕਾਲੀ ਦਲ ਦੀ ਤੇ ਇਲਾਕੇ ਦੀ ਸੇਵਾ ਕੀਤੀ। ਸਰੋਤੀਆਂ ਆ ਰਹੀਆਂ ਜੀ ਲਗਾਤਾਰ ਤੇ ਪੁਲਿਸ ਦਾ ਇੱਕੋ ਇੱਕ ਹੀ ਡਰਾਮਾ ਹੈ ਕਿ 1 ਲੱਖ ਦੇ ਵਿੱਚ ਗੋਲੀ ਮਾਰ ਕੇ ਐਂਕਾਊਂਟਰ ਕਰ ਦਿੰਦੇ ਨੇ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ? ਬੰਦਿਆਂ ਦਾ ਪਤਾ ਨਹੀਂ ਲੱਗਦਾ ਕਿ ਉਹੀ ਬੰਦੇ ਨੇ ਜਾਂ ਹੋਰ ਨੇ। ਬਸ ਇਹੀ ਡਰਾਮਾ ਚੱਲੀ ਜਾ ਰਿਹਾ ਜੀ 1 ਲੱਖ 'ਚ ਗੋਲੀ ਮਾਰ ਕੇ ਐਂਕਾਊਂਟਰ ਕਰ ਦਿੰਦਾ ਸੀ। ਮੈਂ ਤਾਂ ਕਈ ਘਰਾਂ 'ਚ ਗਿਆ ਹਾਂ ਜਿੱਥੇ ਮੈਨੂੰ ਦੱਸਿਆ ਕਿ ਪੁਲਿਸ ਵਾਲੇ ਕਹਿੰਦੇ ਯਾਰ ਜਿੰਨਾ ਪੈਸਾ ਮੰਗਦੇ ਆ ਦੇ ਦਿਓ। ਕਿਹੜਾ ਛੜਾਓ ਆਪਣਾ? ਦੇ ਵੀ ਕੋਈ ਜਾਣ ਲੈ ਲਗੇ ਕਿੰਸਾ ਸਾਹਿਬ ਕਿੰਸਾ ਸਾਹਿਬ ਨਹੀਂ ਰਹੇ ਜੀ ਬੜਾ ਅਫਸੋਸ ਹੈ ਬੜੀ ਦੁਖ ਦੀ ਖਬਰ ਕੱਲ ਮਿਲੀ ਸਾਨੂੰ ਬੜੇ ਮੇਰੇ ਪਿਤਾ ਦੇ ਸਾਥੀ ਰਹੇ ਸ਼੍ਰੋਮਣੀ ਅਕਾਲੀ ਦਲ ਚ ਪੂਰੀ ਜ਼ਿੰਦਗੀ ਉਹਨੇ ਆਪਣੀ ਪੂਰਾ ਜ਼ਿੰਦਗੀ ਦਾ ਸਫ਼ਰ ਸ਼੍ਰੋਮਣੀ ਅਕਾਲੀ ਦਲ ਦਾ ਤੇ ਬਹੁਤ ਵੱਡੀ ਕਿਉਂਕਿ ਇਹ ਜੇ ਸੀਨੀਅਰ ਲੀਡਰ ਜੋ ਚਲੇ ਜਾਂਦੇ ਬਹੁਤ ਵੱਡਾ ਦੁੱਖ ਹੁੰਦਾ ਥੈਂਕ ਯੂ ਜਗਤਕਾਰ ਮਹੌਲ